ਵਿਦੇਸ਼ ਰਹਿੰਦੀ ਕੁੜੀ ਸਹੁਰਿਆਂ ਦੇ ਲਈ ਆਪਣੇ ਘਰ ਪਰਤੀ ਸੀ, ਪਰ ਇੱਥੇ ਸਹੁਰੇ ਪਰਿਵਾਰ ਨੇ ਅਜਿਹੀ ਚਲਾਕੀ ਕੀਤੀ ਕਿ ਉਸ ਦਾ ਪਾਸਪੋਰਟ ਵੀ ਲੈ ਗਏ ਅਤੇ ਰੈਜ਼ੀਡੈਂਸ ਪ੍ਰੂਫ ਵੀ। ਸਭ ਕੁਝ ਲੈਣ ਤੋਂ ਬਾਅਦ ਉਹ ਖੁਦ ਵਿਦੇਸ਼ ਚਲੇ ਗਏ, ਪਰ ਇਸ ਕੁੜੀ ਨੂੰ ਇੱਥੇ ਰੋਂਦੇ ਕੁਰਲਾਉਂਦੇ ਛੱਡ ਗਏ। ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਇਲਜ਼ਾਮ ਲੱਗਦੇ ਨੇ ਕਿ ਕੁੜੀਆਂ ਨੇ ਠੱਗੀ ਕੀਤੀ ਅਤੇ ਮੁੜ ਕੇ ਵਾਪਸ ਨਹੀਂ ਆਈਆਂ, ਪਰ ਇੱਥੇ ਇਹ ਕੁੜੀ ਆਪਣੇ ਸਹੁਰਿਆਂ ਦੀ ਮਾਰਕੁੱਟ ਵੀ ਖਾਂਦੀ ਰਹੀ ਅਤੇ ਸਹੁਰਾ ਪਰਿਵਾਰ ਨੂੰ ਵਿਦੇਸ਼ ਲੈਣ ਦੇ ਲਈ ਹੀ ਆਈ ਹੋਣੀ ਹੈ ਕਿ ਉਸ ਤੋਂ ਬਾਅਦ ਹੀ ਸਾਰੇ ਦਾ ਸਾਰਾ ਟੱਬਰ ਵਿਦੇਸ਼ ਪਹੁੰਚ ਗਿਆ ਅਤੇ ਉਸ ਦਾ ਪਤੀ ਪਾਸਪੋਰਟ ਸਮੇਤ ਜ਼ਰੂਰੀ ਦਸਤਾਵੇਜ਼ ਲੈ ਕੇ ਇੱਥੋਂ ਫਰਾਰ ਹੋ ਗਿਆ। ਰੋਂਦੀ ਹੋਈ ਇਹ ਕੁੜੀ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਉਸਨੇ ਦੱਸਿਆ ਕਿ ਉਸ ਦਾ ਸਹੁਰਾ ਪਰਿਵਾਰ ਧੱਕੇ ਨਾਲ ਤਲਾਕ ਦਿਵਾਉਣਾ ਚਾਹੁੰਦਾ ਹੈ, ਜਦੋਂ ਕਿ ਉਹ ਪਤੀ ਦੇ ਨਾਲ ਘਰ ਵਸਾਉਣਾ ਚਾਹੁੰਦੀ ਹੈ।
ਹਾਂਜੀ, ਇਹ ਮੇਰੇ ਪਾਪਾ ਨੇ।
ਪਾਪਾ ਕਿੱਥੇ ਰਹਿੰਦੇ ਤੁਹਾਡੇ?
ਪ੍ਰੀਤਨਗਰ।
ਪ੍ਰੀਤ ਸੋਢਲ।
ਹਾਂਜੀ।
ਅੰਦਰ ਨਹੀਂ ਜਾਣ ਦਿੱਤਾ, ਗੇਟ ਬੰਦ ਕੀਤਾ।
ਦੱਸ ਕੀ ਮਾਮਲਾ ਕੀ ਹੈ? ਕੋਈ ਇੱਕ ਸੈਕਿੰਡ। ਹਾਂਜੀ ਬੇਟਾ, ਕੀ ਹੋਇਆ ਸੀ?
ਮੈਨੂੰ 5 ਦਿਨ ਮੈਨੂੰ 4-5 ਦਿਨ ਪਹਿਲਾਂ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ, ਤੇ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਦੇ ਦਿੱਤੀ ਧੋਖੇ ਨਾਲ।
ਆਪ ਹੀ ਫੜ ਲੈ।
ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ। ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ। ਤੇ ਉੱਤੋਂ ਦੀ ਮੈਨੂੰ ਕਹਿੰਦੇ ਵੀ ਸਾਨੂੰ ਤਲਾਕ ਦਿਓ, ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ ਜਾਣਬੁੱਝ ਕੇ। ਬਾਹਰ ਵੀ, ਸਪੇਨ ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਹੈ। ਈਵਨ ਦੋ 5 ਨੰਬਰ ਅਸੀਂ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਦਿਓ। ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਹੈ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਕੀ ਕੁਛ ਲੈ ਗਏ ਤੁਹਾਡਾ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ? ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ?
ਹਾਂਜੀ।
ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ, ਨਹੀਂ, ਉਹ ਵੀ ਸਪੇਨ ਹੀ ਰਹਿੰਦੇ ਨੇ।
ਸਾਰੇ ਸਪੇਨ?
ਹਾਂਜੀ, ਸਾਰੇ ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ। ਨਨਾਣ ਨੇ ਵੀ ਮੈਨੂੰ ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ। ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਝ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ।
ਅੱਛਾ ਜੀ।
ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲੇ ਨੂੰ ਪਤਾ, ਉਹ ਉੱਦਾਂ ਸਪੈਨਿਸ਼ ਬੋਲਦੇ ਆ। ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਵੀ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫੇਰ ਇਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਤੁਹਾਡੇ?
2 ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਪੁਲਿਸ ਨੂੰ ਕੀਤੀ ਜਾਂ ਕਿਸੇ ਆਂਢ?
ਹਾਂਜੀ।
ਕਿਹਾ ਤੈਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਅੱਛਾ,
ਉੱਥੇ ਦੇ ਕਾਨੂੰਨ ਇਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ, ਪਾਸਪੋਰਟ ਹੈਗਾ ਮੇਰੀ।
ਤੁਸੀਂ ਤੁਹਾਡੀ ਪੀਆਰ ਨਹੀਂ ਲੱਗੀ ਉਦੋਂ?
ਹਾਂਜੀ, ਉੱਥੇ ਆਪਾਂ ਗੱਲ। ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ।
ਹੁਣ ਤੁਸੀਂ ਪੀਆਰ ਹੁਣ ਆਈ ਤੁਹਾਡੇ ਕੋਲ ਆਈ ਹੈ, ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ?
ਹਾਂਜੀ।
ਇੱਥੇ ਧੋਖੇ ਨਾਲ ਲੈ ਕੇ ਆਏ ਨੇ?
ਹਾਂਜੀ, ਇੰਡੀਆ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ, ਕੋਈ ਤਾਂ ਦੱਸੋ ਗੱਲ।
ਕਹਿੰਦੇ ਅਸੀਂ ਘੁੰਮਣ ਜਾਂਦੇ ਹਾਂ।
ਇੰਡੀਆ ਘੁੰਮਣ ਜਾਣਾ।
ਹਾਂਜੀ, ਕਹਿੰਦੇ 10-15 ਦਿਨ ਜਾਂਦੇ ਹਾਂ ਘੁੰਮਣ ਤੇ ਫਿਰ ਆ ਜਾਂਗੇ।
ਘੁੰਮਣ ਜਾਣਾ। ਅੱਛਾ ਅੱਛਾ ਅੱਛਾ
ਹਾਂਜੀ, ਤੇ ਫਿਰ ਇੱਥੇ ਲੈ ਕੇ ਆਏ ਨੇ। ਅੱਜ ਇਹਨਾਂ ਦੇ ਮਾਪਿਓ ਆਏ ਨੇ ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇਦਾਂ ਕਰਦੇ ਪਏ ਨੇ।
ਅੱਛਾ ਅੱਛਾ।
ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈਜ਼ੀਡੈਂਸੀ ਲੈ ਕੇ।
ਪਾਸਪੋਰਟ ਲੈ ਕੇ ਭੱਜ ਗਏ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜਿਹਦੀ ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ,
ਚਲੋ ਬੇਟਾ, ਇਹ ਵਰਡ ਨਾ ਯੂਜ਼ ਕਰੋ, ਲਾਈਵ ਗੱਲ ਹੈ, ਦੁਨੀਆ ਦੇਖ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ।
ਤੁਸੀਂ ਏਦਾਂ ਕਹਿ ਦਿਓ ਵੀ ਗਾਲੀ ਦਿੱਤੀ, ਏਦਾਂ ਕਹਿ ਦਿਓ ਇਹ।
ਗਾਲੀਆਂ ਇੱਕ ਦਿੱਤੀ। ਸਰ, ਤੁਸੀਂ ਮੰਨੋਗੇ, ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ ਦਿੰਦਾ ਸਰ।
ਮੈਂ ਤਾਂ ਤੁਸੀਂ ਮੈਨੂੰ ਸਿਰਫ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਮੰਨੋਗੇ, ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਚਲੋ ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ?
ਹਾਂ।
10-15 ਬੰਦੇ ਲੈ ਗਏ ਆ,
15-20 ਬੰਦੇ ਕਿਉਂ ਲੈ ਕੇ ਆਏ ਹੋ?
ਅੱਛਾ,
20-15 ਬੰਦੇ,
ਕਿਉਂ ਲੈ ਕੇ ਆਏ ਹੋ ਬੰਦੇ?
ਬੰਦੇ ਲੈ ਕੇ ਆਏ, ਬੰਦੇ ਲੈ ਕੇ ਆਏ।
ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ।
ਚਾਰ ਬਦਮਾਸ਼ ਬਿਠਾਏ ਸੀਗੇ।
ਅੱਛਾ ਜੀ।
ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ, ਪਹਿਲਾਂ ਦੱਸੋ।
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ। ਅਸੀਂ ਦੋ ਬੰਦੇ ਬਾਹਰ ਖੜੇ ਕੀਤੇ ਤੇ ਸੀ ਬਦਮਾਸ਼, ਦੋ ਗੱਡੀ 'ਚ ਬੈਠੇ ਸੀਗੇ ਤੇ ਜੋ
ਅੱਛਾ ਜੀ।
ਆਪਣਾ ਸਮਾਨ ਇਹਨਾਂ ਨੇ ਕੁਛ ਨਹੀਂ ਕੱਢਿਆ, ਏਦਾਂ ਹੀ ਚਲੇ ਗਏ ਨੇ, ਏਦਾਂ ਹੀ ਆਏ, ਉੱਥੇ ਬੈਠੇ ਚਲੇ ਗਏ ਨੇ।
ਅੱਛਾ ਜੀ।
ਤੇ ਕੁੜੀ ਵਾਲਾ ਉਧਰੋਂ ਸਪੇਨ ਤੋਂ ਭੇਜੀ।
ਮਾਸੀ ਦਾ ਕੀ ਨਾਮ ਆ?
ਅੰਜੂ।
ਕੀ ਮਿਲੀ ਤੁਹਾਨੂੰ?
ਸ਼ਿਕਾਇਤ ਦਿੱਤੀ ਹੈ ਆਪਣੇ, ਕੀ ਨਾ ਆਪਣਾ, ਅਨੁਰਾਧਾ ਨੇ
ਅਨੁਰਾਧਾ। ਹਾਂਜੀ।
ਹਾਂਜੀ।
ਆਪਣੇ ਪਤੀ ਦੇ ਖਿਲਾਫ ਵੀ ਮੈਂ ਉਹ ਸਪੇਨ ਤੋਂ ਬੁਲਾ ਕੇ ਮੇਰੇ ਨਾਲ ਧੋਖਾ ਕੀਤਾ ਵਾ ਤੇ ਪਾਸਪੋਰਟ ਤੇ ਹੋਰ ਜਿਹੜੇ ਪ੍ਰੂਫ ਆ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਤੇ
ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ।
ਉਹ ਕਹਿੰਦੇ ਅਸੀਂ ਨਹੀਂ ਦੇਣੇ ਹੈਗੇ ਜੋ ਕਰ।
ਹੁਣ ਉਹ ਜਿਹੜੇ ਵਾਪਸ ਸਪੇਨ ਜਾ ਰਹੇ, ਇਹੀ ਗੱਲ ਹੈ।
ਭੱਜ ਗਏ ਨੇ, ਹੁਣ ਸਾਨੂੰ ਨਹੀਂ ਪਤਾ ਕਿੱਥੇ ਗਏ ਨੇ, ਆਪਣੇ ਘਰੋਂ ਭੱਜ ਚੁੱਕੇ ਨੇ।
ਉਹ ਬੇਟਾ ਕੋਈ ਗੱਲ ਨਹੀਂ, ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ, ਤੁਸੀਂ 2 ਮਿੰਟ ਹੌਸਲਾ ਤਾਂ ਰੱਖੋ
ਹਾਂ, ਨਾਲੇ ਹੌਲੀ ਗੱਲ ਕਰਿਆ ਕਰ।
ਬੇਟਾ, ਹੌਸਲਾ ਰੱਖੋ। ਆ ਕੰਪਲੇਂਟ ਤੂੰ ਲਿਖੀ ਹੈ ਇਹ? ਉਹ ਨਹੀਂ, ਇਦਾਂ ਨਾ ਕਰੀ ਜਾਓ। ਪਤਾ ਕੀ ਹੈ, ਜਿਹੜੀ ਕੰਪਲੇਂਟ ਪੜ੍ਹ ਹੀ ਨਹੀਂ ਹੁੰਦੀ, ਗਾਂਹ ਕੀ ਕਰਾਂਗੇ ਆਪਾਂ? ਹੋਰ ਮਹਾਰਾਜ,
ਹਾਂਜੀ, ਬੋਲਿਓ ਜੀ ਜਰਾ, ਤੁਹਾਡੀ ਕਿਹੜੀ ਗੱਲ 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 ਕਰ ਕਰ ਲਓ, ਕਰ ਲਓ, ਕਰ ਕਰ ਲਓ, ਕਰ ਲਓ, ਕਰ ਲਓ,
ਇੱਕ ਮਿੰਟ ਮਾੜਾ ਜਿਹਾ ਮੈਨੂੰ ਦੁਬਾਰਾ ਕੰਪਲੇਂਟ ਲਿਖ ਲੈਣ ਦਿਓ ਮੈਨੂੰ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ, ਕੋਈ ਗੱਲ ਨਹੀਂ।
ਕਰ ਲਓ।
ਅੱਛਾ, ਪ੍ਰੀਤ ਨਗਰ ਆਪਾਂ ਤੁਹਾਡੇ ਇੱਥੇ ਕੀ ਆਪਣਾ ਮੈਟਰ ਸੀਗਾ?
ਬਸ ਮਾੜਾ ਜਿਹਾ ਥੋੜਾ ਜਿਹਾ ਬਰੀਫ ਕਰ ਦਿਓ, ਮੈਂ ਹੁਣ ਨਿਕਲਾਂ ਫਿਰ। ਜਿੰਨੀ ਕੁ ਜਾਣਕਾਰੀ ਹੈਗੀ ਤੁਹਾਡੇ ਕੋਲ।
ਜਾਣਕਾਰੀ ਇਹ ਹੈ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤ ਨਗਰ ਦੀ ਰਹਿਣ ਵਾਲੀ ਆ।
ਹਾਂਜੀ।
ਇਹ ਪ੍ਰੀਤ ਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਟਰ ਸਟੇਟ 'ਚ ਪਈ ਆ।
ਅੱਛਾ ਜੀ।
ਤੇ ਇਹਦੇ ਪਤੀ ਨੇ ਤੈਨੂੰ ਸਪੇਨ ਬੁਲਾਇਆ, ਸਪੇਨ ਜਾ ਕੇ ਆਏ ਤੁਸੀਂ?
ਹਾਂਜੀ, ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ।
ਅੱਛਾ, ਸਪੇਨ ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਏ ਆ।
ਹਾਂਜੀ, ਹਾਂਜੀ।
ਤੇ ਹੁਣ ਤੁਹਾਡਾ ਸਭ ਪਾਸਪੋਰਟ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ।
ਹਾਂਜੀ।
ਹਾਂਜੀ,
ਘਰ ਦੇ ਵਿੱਚ ਕੋਈ ਨਹੀਂ ਰਹਿੰਦਾ?
ਹਾਂਜੀ ਸਾਰੇ। ਹੁਣ ਉਹਨਾਂ ਦੀ ਇੱਕ ਮਾਸੀ ਹੈਗੀ, ਉਹ ਵੀ ਪਤਾ ਨਹੀਂ ਕਿੱਥੇ
ਉਹ ਵੀ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ ਬੇਟਾ। ਹਾਂ, ਇਹ ਇਹਨਾਂ ਦਾ ਮੈਟਰ ਆ ਜੀ।
ਖੁੱਲਾ ਛੱਡ ਕੇ ਚਲੇ ਗਏ ਨੇ ਘਰੇ, ਆਪਣਾ ਸਮਾਨ ਲੈ ਗਏ ਨੇ।
ਓਕੇ।
ਹਾਂਜੀ।
ਕੁੜੀ ਨੂੰ ਮਾਰਦੇ ਕੁੱਟਦੇ ਹੈਗੇ ਬਹੁਤ ਤੰਗ
ਮੈਂ ਮੈਟਰੀਮੋਨੀਅਲ ਡਿਸਪਿਊਟ ਹੈ?
ਲੜਕੀ ਨੂੰ, ਹਾਂਜੀ,
ਮੈਟਰੀਮੋਨੀਅਲ ਡਿਸਪਿਊਟ ਹੈ?
ਆਹੋ, ਬਸ ਲੜਕੀ ਨੇ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ।
ਓਕੇ।
ਹਾਂਜੀ, ਸਪੇਨ ਤੋਂ।
ਅੱਛਾ ਜੀ।
ਤੇ ਹੁਣ ਆਪ ਉਹ ਇੱਥੋਂ ਛੱਡ ਕੇ ਸਾਰੇ ਚਲੇ ਗਏ
ਤੇ ਹਸਬੈਂਡ ਜਿਹੜੇ ਕਿੱਥੇ ਰਹਿੰਦੇ ਇਹਨਾਂ ਦੇ?
ਆ, ਸਪੇਨ।
ਸਪੇਨ ਹੀ ਰਹਿੰਦਾ
ਹਾਂਜੀ।
ਹਾਂਜੀ,
ਸੀ ਪੱਕਾ।
ਸਪੇਨ ਰਹਿੰਦੇ ਆ।
7 ਤਰੀਕ ਨੂੰ ਆਇਆ ਇੱਥੇ ਇੰਡੀਆ।
ਸਪੇਨ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਇਹ ਫਿਰ ਪਾਰਕ ਸਟੇਟ ਰਹਿੰਦੇ ਨੇ, ਕਿੱਥੇ ਰਹਿੰਦੇ? ਇਹ ਕਿੱਥੇ ਰਹਿੰਦੇ?
ਹਾਂਜੀ, ਪਰਸ ਤੇ।
ਪਾਸ ਸਟੇਟ।
ਪਾਰਕ ਸਟੇਟ ਰਹਿੰਦੇ ਆ।
ਹਾਂਜੀ।
ਓਕੇ। ਤੇ ਐਜ਼ ਆਈਓ ਤੁਸੀਂ ਕੀ ਫੀਲ ਕਰਦੇ ਹੋ? ਬੜੇ ਤੁਸੀਂ ਵਧੀਆ ਕਾਬਲ ਅਫਸਰ ਹੋ, ਤੁਸੀਂ ਬੜੇ ਵੱਡੇ ਵੱਡੇ ਬੜੇ ਮਸਲੇ ਹੱਲ ਕੀਤੇ।
ਦੇਖੋ ਜੀ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ, ਬਿਲਕੁਲ।
ਹਾਂਜੀ।
ਠੀਕ ਹੈ ਨਾ ਜੀ?
ਜੀ।
ਸਾਡੇ ਕੋਲ ਆਏ ਆ, ਦੇਖੋ
ਕੀ ਨਾਮ ਹੈ?
ਪੁਲਿਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕੋਈ ਦੁਖੀ ਹੁੰਦਾ।
ਜੀ ਜੀ ਜੀ।
ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦਊਗਾ ਜੀ?
ਬਿਲਕੁਲ ਠੀਕ ਹੈ ਜੀ। ਅੱਛਾ।
ਕੁੜੀ ਜੋ ਉੱਧਰੋਂ ਸਪੇਨ ਚੋਂ ਆਈ, ਇਹਦੇ ਵੱਲੋਂ ਗਹਿਣੇ ਕਹਿੰਦੇ ਤੁਸੀਂ ਕੀ ਕਰਨਾ, ਤੁਸੀਂ ਤੇ ਘੁੰਮਣ ਜਾਣਾ ਤਾਂ ਤੁਸੀਂ ਗਹਿਣੇ ਕੀ ਕਰਨੇ ਉੱਥੇ?
ਅੱਛਾ।
ਗਹਿਣੇ ਗੁਣੇ ਸਭ ਕੁਝ ਰੱਖ ਲਿਆ ਉੱਥੇ ਸਪੇਨ ਹੀ ਕੁੜੀ ਦੇ।
ਇਹ ਮੈਂ ਜ਼ਬਰਦਸਤੀ ਲੈ ਕੇ ਆਈ ਕਿ ਮੈਨੂੰ ਦੋ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੀ ਕਰਨਾ ਮੇਰੇ ਨਾਲ,
ਓਕੇ ਓਕੇ ਓਕੇ।
ਇਸ ਕਰਕੇ ਮੇਰੇ ਕੋਲ ਮੰਗਦੇ ਪਏ ਸੀ।
ਸਰ, ਬਸ ਮੈਂ ਲਾਸਟ ਇੱਕ ਸੈਕਿੰਡ ਲੈਣਾ ਤੁਹਾਡਾ ਆਪਣਾ। ਤੇ ਇਹ ਤੁਹਾਡੇ ਪੇਰੈਂਟਸ।